ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ, ਮਾਰਨਿੰਗ ਦੇ 7 ਵੱਜ ਗਏ ਨੇ ਤੇ ਕੰਮ ਧੰਦੇ ਆਪਣੇ ਰੂਟੀਨ ਵਾਂਗੂ ਚੱਲਦੇ ਨੇ ਹਰ ਰੋਜ਼। ਤੇ ਆਪਾਂ ਨੇ ਜੀ ਬਹੁਤ ਸਾਰੇ ਕੰਮ ਕਰ ਲਏ ਨੇ, ਰਹਿੰਦੇ ਨੇ ਕੁਛ, ਤੇ ਬਸ ਹੁਣ ਆਪਾਂ ਕਰ ਲਾਂਗੇ, ਹਨਾ। ਤੇ ਅੱਜ ਹੈਗੀ ਹੈ ਜੀ ਦਸਵੀਂ। ਦਸਵੀਂ ਵਾਲੇ ਦਿਨ, ਹਨਾ, ਆਪਾਂ ਜਾਂਦੇ ਹੁੰਦੇ ਹਾਂ ਜੀ ਲੌਂਗੋਵਾਲ ਤੇ ਗੁਰਦੁਆਰਾ ਸਾਹਿਬ ਜੀ ਨੇ ਉੱਥੇ ਨੇ, ਸਾਡੇ ਪਹਿਲਾਂ ਤੋਂ ਹੀ ਜਾਂਦੇ ਨੇ ਬਜ਼ੁਰਗ ਵੱਡੇ, ਤੇ ਸਿੱਧ ਸਮਾਧਾਂ ਨੇ ਇੱਥੇ, ਉੱਥੇ ਅਸੀਂ ਜਾਂਦੇ ਹੁੰਦੇ ਆਂਗੇ। ਜਿਵੇਂ ਵੀ ਅਸੀਂ ਜਾਂਦੇ ਆਂਗੇ, ਹਨਾ, ਤੁਹਾਨੂੰ ਦਿਖਾਵਾਂਗੇ, ਦੱਸਾਂਗੇ। ਤੇ ਬਸ ਆਪਾਂ ਕੰਮ ਧੰਦਾ ਕਰ ਲਈਏ। ਜਾਣਗੇ ਸਰਦਾਰ ਜੀ, ਮੈਂ ਨਹੀਂ ਜਾਂਦੀ, ਕਿਉਂਕਿ ਫਿਰ ਘਰੇ ਨਾ ਨਹੀਂ ਅੱਜ ਹੋਣਾ ਕੋਈ, ਤੇ ਇਸ ਕਰਕੇ ਅਸੀਂ ਜਦੋਂ ਜਾਣਾ ਹੁੰਦਾ ਸਾਰੇ ਟੱਬਰ ਨੇ, ਉਹ ਸਾਰਾ ਟੱਬਰ ਹੀ ਜਾਂਦੇ ਹਾਂ। ਜਦੋਂ ਕਿਸੇ ਨੂੰ ਸਾਰਿਆਂ ਨੂੰ ਡਿੱਕਾ ਹੋਵੇ, ਹਨਾ, ਨਾ ਜਾਇਆ ਜਾਵੇ, ਫਿਰ ਇੱਕ ਜਣਾ ਜਾ ਆਉਂਦਾ। ਤੇ ਊਂ ਤਾਂ ਅਸੀਂ ਹਰ ਦਸਵੀਂ ਜਾਂਦੇ ਹਾਂ, ਕਿਸੇ ਦਸਵੀਂ ਨਹੀਂ ਵੀ ਜਾਇਆ ਜਾਂਦਾ, ਹਨਾ। ਚਲੋ ਜੀ, ਆਪਾਂ ਜਿੱਥੇ ਵੀ ਆਪਾਂ ਜਾਂਦੇ ਹਾਂ, ਜਿਵੇਂ ਵੀ ਆਪਾਂ ਜਾਂਦੇ ਹਾਂ, ਜਿਵੇਂ ਵੀ ਆਪਣੀ ਮਾਨਤਾ, ਹਨਾ, ਸਾਡੇ ਦਾਦੇ ਪੜਦਾਦੇ ਜਾਂਦੇ ਸੀ, ਮਗਰ ਅਸੀਂ ਜਾਂਦੇ ਹਾਂ। ਜਦੋਂ ਆਪਾਂ ਆਪਣੇ ਬਜ਼ੁਰਗ ਉੱਥੇ ਗੁਰਦੁਆਰਾ ਗੁਰੂ ਘਰ ਹੀ ਹੈਗਾ ਜੀ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਆਪਣੇ ਕੰਮ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਸੀ, "ਦੀਦੀ ਤੁਹਾਨੂੰ ਬਿੱਲ ਨਹੀਂ ਆਉਂਦਾ, ਦੀਦੀ ਤੁਹਾਨੂੰ ਬਿੱਲ ਨਹੀਂ ਆਉਂਦਾ।" ਆਹ ਦੇਖੋ, ਭਰਦੇ ਨੇ ਬਿੱਲ, ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣ। ਬਥੇਰਾ ਬਿੱਲ ਆ ਗਿਆ। ਆ ਪਿਓ ਧੀ ਲਈ ਬੈਠੇ ਨੇ ਬਿੱਲ। ਸਾਡੇ 2 ਮੀਟਰ ਨੇ ਤੇ 1 ਮੀਟਰ ਦਾ ਬਿੱਲ ਆ ਗਿਆ 8000 ਰੁਪਈਆ। 2 ਮੀਟਰਾਂ ਚੋਂ ਦੇਖ ਲੈ, 1 ਮੀਟਰ ਦਾ 8000 ਰੁਪਈਆ ਆ ਗਿਆ। ਇਹ ਬਿੱਲ ਮੋਬਾਈਲ ਤੋਂ ਭਰਤਾ?
ਭਰਤਾ।
ਆਨਲਾਈਨ ਭਰ ਦਿੱਤਾ ਆਪਾਂ ਨੇ ਬਿੱਲ। ਤੇ ਊਂ ਤਾਂ ਇਹ ਜੀ ਕੰਮ ਵਧੀਆ ਵੀ ਆ, ਹਨਾ, ਜਿਹੜਾ ਆਨਲਾਈਨ ਹੈਗਾ। ਬਾਕੀ ਇਹ ਜਦੋਂ ਆਪਣੇ ਕੋਲੇ ਮੋਬਾਈਲ 'ਚ ਪੈਸੇ ਹੋਣ, ਆਪਾਂ ਚੀਜ਼ ਲੈਣ ਲੱਗੇ ਘੋਲ ਨਹੀਂ ਕਰਦੇ, ਖਰਚਾ ਵੀ ਬਹੁਤ ਕਰ ਲੈਂਦੇ ਆਂਗੇ। ਜੇ ਆਪਾਂ ਨੇ, ਹਨਾ, ਵੀ ਬੈਂਕ 'ਚੋਂ ਊਂ ਕਢਾ ਕੇ ਲਿਆਉਣੇ ਹੋਣ, ਆਪਾਂ ਹੱਥ ਘੁੱਟ ਕੇ ਚਲਾਉਣੇ ਆਂਗੇ ਤੇ ਕੰਜੂਸੀ ਜਿਹੀ ਵਰਤ ਲੈਣ, ਨਹੀਂ ਫਿਰ ਆਪਾਂ ਨੂੰ ਐ ਹੁੰਦਾ ਮੋਬਾਈਲ 'ਚ ਹੈਗੇ ਨੇ, ਕਰ ਦਿਓ ਗੂਗਲ ਪੇ, ਹਨਾ। ਤੇ ਐਂ ਖਰਚੇ ਜ਼ਿਆਦਾ ਹੋ ਜਾਂਦੇ ਨੇ। ਜਦੋਂ ਆਪਣੇ ਕੋਲੇ ਘੱਟ ਹੁੰਦੇ ਨੇ ਪੈਸੇ, ਉਦੋਂ ਘੱਟ ਖਰਚਾ ਹੋ ਜਾਂਦਾ ਹੈਗਾ। ਲੋ ਜੀ, ਸਰਦਾਰ ਜੀ ਨੇ ਤਾਂ 2 ਮਿੰਟਾਂ ਵਿੱਚ ਸਵੇਰੇ ਸਵੇਰੇ ਭਰਤਾ ਬਿੱਲ। ਲਾਈਨ 'ਚ ਜਾਓ, ਲੱਗੋ, ਗਰਮੀ ਮਰੋ, ਹਨਾ। ਊਂ ਤਾਂ ਇਹ ਸਿਸਟਮ ਵਧੀਆ ਹੀ ਵੀ ਹੈ। ਬਾਕੀ, ਹਨਾ, ਭੈਣਾਂ ਵੀਰ ਕਮੈਂਟ ਕਰਦੇ ਨੇ, ਆ ਪਿੱਪਲ, ਪਿੱਪਲ ਜੀ ਇਹ ਬਥੇਰੇ ਵਾਰੀ ਪੱਟਤਾ, ਕੀ ਕਰੀ ਯਾਰ, ਮੈਂ ਹੁਣ ਫੇਰ ਪੱਟਤਾ। ਇਹ ਕੰਧ 'ਚ ਹੀ ਹੈਗਾ ਕੁਛ ਇਹ ਤਾਂ।
ਇਹ ਮੈਂ ਵੱਢਦਾ ਨਹੀਂ ਜੀ, ਉਦੋਂ ਕਰਦ ਨਾਲ ਜਮਾ ਸਾਫ਼ ਕਰਤਾ ਸੀ, ਇਹ ਫੇਰ ਉਹ ਹੋ ਗਿਆ। ਹੁਣ ਸਾਰਾ ਹੋ ਗਿਆ, ਤਣੇ ਜੇ ਫੇਰ ਮਹੀਨੇ 20 ਦਿਨ ਨੂੰ ਐਡੇ ਐਡੇ ਹੋ ਜਾਣਗੇ। ਕੱਢ ਦੋ ਫਿਰ ਤੁਸੀਂ। ਆਹ ਦੇਖੋ, ਸਾਡੇ ਤਾਂ ਵਿਹੜੇ 'ਚ ਤੂਤ, ਚਾਰ ਪੰਜ ਤਾਂ ਆਪਣੇ ਤੂਤ ਹੋ ਗਏ, ਪਤਾ ਨਹੀਂ ਕਿਵੇਂ ਹੋ ਗਏ। ਡੇਕਾਂ, ਨਿੰਮ, ਪਿੱਪਲ ਇੱਕ ਆਹ ਤੀ, ਇੱਕੋ ਦੋ ਪਿੱਪਲ ਰੂੜੀ ਕੰਨੀ ਹੋਏ ਪਏ ਨੇ ਗਿੱਠ ਗਿੱਠ ਦੇ। ਤੇ ਮੈਂ ਕਿਹਾ ਸੀ ਸਰਦਾਰ ਜੀ ਨੂੰ, ਮੈਂ ਕਿਹਾ ਸਾਂਝੀ ਥਾਂ ਮੈਂ ਲਾ ਆਓ ਕਿਤੇ, ਸਾਂਝੀ ਥਾਂ 'ਚ ਇਹ ਨਹੀਂ ਲਾਉਣ ਗਏ ਹੈਗੇ, ਸਾਂਝੀ ਥਾਂ 'ਚ ਇਹ ਨਹੀਂ ਲਾਉਣ ਗਏ। ਹੁਣ ਸਰਦਾਰ ਜੀ ਕਰਦ ਨਾਲ ਕਹਿੰਦੇ ਮੈਂ ਕੱਢਦਾ। ਆਈਂ ਮਖਾਂ ਮੈਂ ਕਰਦ ਨਾਲ ਜਮੀ ਕੱਢਤਾ ਸੀਗਾ, ਇਹ ਫੇਰ ਆ ਗਿਆ। ਭੈਣਾਂ ਵੀਰ ਕਹਿ ਦਿੰਦੇ ਨੇ ਮਾੜਾ ਹੁੰਦਾ, ਮਾੜਾ ਪਤਾ ਨਹੀਂ ਮਾੜਾ ਹੁੰਦਾ, ਪਤਾ ਨਹੀਂ ਚੰਗਾ ਹੁੰਦਾ। ਜਿਹੜੀ ਛਾਂ ਹੋਵੇ ਉਹ ਤਾਂ ਨਹੀਂ ਮਾੜੀ ਹੁੰਦੀ। ਨਾ ਹੀ ਪਰ ਅਸੀਂ ਕਦੇ ਵਹਿਮ ਕਰਿਆ।
ਭੂਤ ਆ ਜਾਂਦੇ ਨੇ ਨਾ ਘਰੇ।
ਹੈਂ?
ਘਰੇ ਭੂਤ ਆ ਜਾਂਦੇ ਨੇ ਤੇ ਭੂਤ ਰਹਿੰਦੇ ਹੁੰਦੇ ਨੇ।
ਅੱਛਾ ਜੀ।
ਹੋਰ।
ਅੱਜ ਤਾਂ ਫਿਰ ਆਪਾਂ ਭੂਤਾਂ ਦੀ ਜਗ੍ਹਾ ਪੱਟਤੀ।
ਹਨਾ, ਇਹਦੇ ਨਾਲ ਭੂਤ ਆ ਜਾਂਦੇ ਹੁੰਦੇ ਨੇ।
ਅੱਜ ਤਾਂ ਭੂਤਾਂ ਦੀ ਜਗ੍ਹਾ ਪੱਟਤੀ ਫਿਰ ਸਰਦਾਰ ਜੀਆਂ ਨੇ। ਐ ਮੈਂ ਕਰਦ ਨਾਲ ਬਹੁਤ ਵਾਰੀ ਪੱਟਿਆ, ਫਿਰ ਹੋ ਜਾਂਦਾ। ਤੁਸੀਂ ਦੇਖ ਲਿਓ, ਮਹੀਨੇ ਨੂੰ ਫਿਰ ਐਡਾ ਵੱਡਾ ਹੋ ਜਾਊਗਾ। ਤੇ ਆਪਾਂ ਕੂੜਾ ਚੱਕਦੇ ਨੇ। ਮਾਂ ਤਾਂ ਆਪਣੀ ਗਾਲਾਂ ਦੇਊ, ਕੂੜਾ ਖੰਡਿਆ ਤਾਂ ਤੇ ਨਗੋਚ ਕੱਢਦੀ ਆ ਮਾੜੀ ਮਾੜੀ ਗੱਲ ਤੇ ਆਪਣੀ ਤੇ। ਲੋ ਜੀ, ਆਪਾਂ ਸੰਭਰਦੇ ਆਂ ਵਿਹੜਾ। ਸੁਖਮਨ ਨੂੰ ਅੱਜ ਛੁੱਟੀ ਆ, ਉਹ ਲਾਉਂਦੀ ਆ ਪੋਚੇ। ਸੁਖਮਨ ਨੂੰ ਹਨਾ ਛੁੱਟੀ ਆ ਕਿ ਲਾਉਂਦੀ ਹੈਗੀ ਪੋਚੇ। ਸਰਦਾਰ ਜੀ ਜਾਂਦੇ ਨੇ ਖੇਤ ਪਾਣੀ ਧਾਣੀ ਦੇਖਣ। ਤੇ ਬਾਕੀ ਆਪਾਂ ਗੁਰਮਨ ਹਜੇ ਸਾਡੀ ਉੱਠੀ ਨਹੀਂ। ਤੇ ਬਾਕੀ ਆਪਾਂ ਕੰਮ ਕਰਦੇ ਆਂ, ਦਿਖਾਉਣੇ ਆ ਦਿਨ ਵਿੱਚ ਆਪਾਂ ਕੀ ਕੰਮ ਕਰਾਂਗੇ। ਤੇ ਸੋਨੀ ਸਿੱਧੂ ਮਾਨਸਾ ਤੋਂ ਪੁੱਤ ਸਾਡਾ, ਹਾਂ, ਬਹੁਤ ਵਧੀਆ ਸੋਹਣੇ ਸੋਹਣੇ ਕਮੈਂਟ ਕਰਦਾ, ਸਾਰੀਆਂ ਪੁਰਾਣੀਆਂ ਵੀਡੀਓ ਦੇਖਦਾ ਆਪਣੀਆਂ, ਹਨਾ। ਤੇ ਬਹੁਤ ਬਹੁਤ ਧੰਨਵਾਦ। ਤੇ ਮੋਟੇ ਪਤਲੇ ਤਾਂ ਆਪਾਂ ਹੋ ਹੀ ਜਾਂਦੇ ਆਂਗੇ, ਹਨਾ, ਜਦੋਂ ਉਮਰ ਦੇ ਹਿਸਾਬ ਨਾਲ। ਕਹਿੰਦੇ ਤੁਸੀਂ ਹੋਰ ਬਹੁਤ ਪਤਲੇ ਸੀਗੇ। ਆਪਣੇ ਚੈਨਲ ਬਣਾਏ ਨੂੰ ਹੋ ਗਏ ਜੀ 4 ਸਾਲ। ਚਲੋ ਜੀ, ਆਪਾਂ ਕਰ ਦਿਆਂਗੇ ਆਪਣੇ ਕੰਮ ਤੇ ਆਪਾਂ ਮਿਲਦੇ ਆਂ ਫੇਰ। ਥੋੜ੍ਹੇ ਥੋੜ੍ਹੇ ਨਾਲ ਨਾ ਬਹੁਤ ਕੁਵੇਲਾ ਹੋ ਜਾਂਦਾ ਕੰਮ ਨੂੰ। ਲੋ ਜੀ, ਨਾ ਤਾਂ ਸੁੱਕਦੇ ਨੇ, ਨਾ ਕਰਦੇ ਨੇ, ਅੰਦਰ ਪਾ ਲੈ, ਬਾਹਰੇ ਪਾ ਲੈ। ਚਾਰ ਵਾਰੀ ਤਾਂ ਕਣੀਆਂ ਆ ਗਈਆਂ। ਕੱਪੜੇ ਸਾਰੇ ਦੇਖੋ ਲਾਹ ਕੇ ਇਹ ਤੈਹਾਂ ਮਾਰਨ ਪਿਆ। ਕੁੜੀਆਂ ਚੁੰਨੀਆਂ ਲੈਂਦੀਆਂ ਨਹੀਂ ਕਰਦੀਆਂ ਨੇ, ਬਿੰਦ ਕੁ ਲੈ ਲੈਂਦੀਆਂ ਨੇ, ਗੋਸੇ ਮੋਸੇ ਕਰਕੇ ਸੁੱਟ ਦਿੰਦੀਆਂ ਨੇ। ਸਾਰੀਆਂ ਇਹ ਧੋਤੀਆਂ ਨੇ ਕੱਪੜੇ। ਤੇ ਸਰਦਾਰ ਜੀ ਅਚਾਰ ਪਾਉਂਦੇ ਨੇ। ਸਵੇਰੇ ਕਿਣਮਣ ਕਣੀ ਜਿਹੀ ਸੀ, ਪਹਿਲਾਂ ਬੀਬੀ ਨੂੰ ਛੱਡਣ ਵਗ ਗਏ। ਦੁੱਖ ਸਾਡੀ ਰਿਸ਼ਤੇਦਾਰੀ 'ਚ ਮਰਗਤ ਹੋ ਗਈ। ਸਾਡੇ ਮਾਮੀ ਜੀ ਨੇ ਜਿਹੜੇ ਸਨਾਵਲੇ, ਉਹਨਾਂ ਦੇ ਪਾਪਾ ਜੀ ਦੀ ਡੈਥ ਹੋ ਗਈ ਤੇ ਉੱਥੇ ਬੀਬੀ ਸਾਨੂੰ ਛੱਡਣ ਗਏ ਸੀ। ਦੇਖੋ ਭਾਂਡੇ ਆਹ ਤਾਂ ਮਾਂਜੇ ਹੋਏ ਨੇ, ਡੋਲੂ ਡੂਲੂ ਵਗੈਰਾ, ਤੇ ਇਹ ਸਾਰੇ ਕੱਪੜੇ ਲਾਹ ਕੇ ਤਹਾਂ ਮਾਰਨ ਵਾਲੇ ਨੇ। ਸਬਜ਼ੀ ਮੈਂ ਕੱਟ ਲਈ ਤੇ ਕੰਮ ਆਪਣੇ ਸ਼ੁਰੂ ਨੇ ਬਸ। ਮੱਝਾਂ ਦੀ ਲੇਟੀ, ਦਾਣਾ, ਕੈਲਸ਼ੀਅਮ ਸਾਰੀਆਂ ਨੂੰ ਸੁੱਖ ਨਾਲ ਪਿਆਉਣ ਵਾਲਾ ਪਿਆ ਹੈਗਾ ਤੇ ਕੱਖ ਪਾ ਦੇਣ ਦੇ। ਮੈਂ ਬੰਨ੍ਹ ਬੰਨ੍ਹ ਮੂਹਰੀ ਪਾਉਂਗੀ ਅੱਜ। ਅੱਗੇ ਮੈਂ ਪਹਿਲਾਂ ਪਾ ਦਿੰਦੀ ਹੁੰਦੀ ਸੀ ਬੰਨ੍ਹਣ ਤੋਂ 10 ਮਿੰਟ, ਕਿਉਂਕਿ ਅੱਜ ਮੈਂ ਲੇਟ ਆਂਗੀ ਤੇ ਸਰਦਾਰ ਜੀ ਵੀ ਲੇਟ ਨੇ, ਕੱਖ ਪਾਉਂਦੇ ਨੇਗੇ ਹਜੇ। ਤੁਹਾਨੂੰ ਪਤਾ ਹੀ ਹੈ, 3 ਤੋਂ ਉੱਤੇ ਹੋ ਗਿਆ ਟਾਈਮ, ਕੱਖ ਪਾਉਂਦੇ ਨੇ, ਫੇਰ ਅਸੀਂ ਉਹ ਕਰਾਂਗੇ, ਪਾਵਾਂਗੇ। ਇੰਨੇ ਮੈਂ ਭਾਂਡੇ ਮਾਂਜ ਕੇ ਕੱਪੜੇ ਕੁੱਪੜੇ ਲਾਹੁਣੀ ਆਂ, ਤਹਾਂ ਮਾਰਦੀ ਆਂ। ਥੋੜ੍ਹਾ ਜਿਹਾ ਹੋਰ ਕੰਮ ਕਰਨ ਵਾਲਾ ਰਹਿੰਦਾ, ਉਹ ਕਰ ਦਿਆਂਗੇ। ਤੇ ਇੱਧਰ ਧਰੀ ਹੋਈ ਆਪਣੀ ਸਬਜ਼ੀ, ਸਬਜ਼ੀ ਧਰੀ ਹੋਈ ਆਪਣੀ, ਧਰੀ ਹੈਗੀ ਹੁਣ ਭਰਿੰਡੀਆਂ ਦੀ। ਤੇ ਇੱਧਰ ਮੈਂ ਸਮਾਨ ਜਿਹਾ ਰਗੜਨ ਵਾਲਾ ਪਿਆ, ਉਹ ਰਗੜਦੀ ਆਂ ਜੀ। ਮੱਝਾਂ ਆਪਾਂ ਬੰਨ੍ਹਿਆ, ਕੱਪੜੇ ਲਾਹ ਕੇ ਸਾਂਭ ਤੇ, ਭਾਂਡੇ ਮਾਂਜ ਤੇ, ਇੰਨਾ ਕੰਮ ਕਰਿਆ ਈ, ਪਰ ਜਿਹੜੀ ਗਰਮੀ ਗਰਮੀ ਹੋਈ ਪਈ ਹੈ। ਹਾਂਜੀ, ਬਸ ਸਬਜ਼ੀ ਬਣਾ ਕੇ ਫੇਰ ਮੱਝਾਂ 'ਚ ਜਾਊਂਗੀ। ਤੇ ਸਬਜ਼ੀ ਆਪਾਂ ਹਲਿਆ ਲਾਂਗੇ। ਛੋਟੇ ਜਿਹੇ ਚੁੱਲ੍ਹੇ ਤੇ ਸਬਜ਼ੀ ਧਰ ਲਈ। ਇੱਧਰ ਖਾਲੀ ਕੜਾਹੀ ਧਰੀ ਹੋਈ ਆ, ਗੈਸ ਆਨ ਆ ਇਹਦਾ। ਇਹਦੇ ਵਿੱਚ ਆਪਾਂ ਅੱਧੀ ਕੌਲੀ ਪਾ ਲਈ ਜਮੈਣ ਦੀ। ਅੱਧੀ ਕੌਲੀ ਪਾਈ ਆਪਾਂ ਇਹਦੇ ਵਿੱਚ ਜੀਰੇ ਦੀ। ਇਹ ਨਾ ਥੋੜ੍ਹਾ ਥੋੜ੍ਹਾ ਆਪਾਂ ਉਹ ਕਰਨਾ ਗਾ, ਹਲਕਾ ਹਲਕਾ ਜਿਹਾ ਭੁੰਨਣਾ ਗਾ। ਭੁੰਨ ਕੇ ਮੈਂ ਗ੍ਰਾਈਂਡ ਕਰ ਰੱਖੂੰ। ਇਹਦੇ ਵਿੱਚ ਅੱਧੀ ਕੌਲੀ ਮੈਂ ਪਾਉਂਗੀ ਸੌਂਫ ਦੀ। ਸੌਂਫ ਸਾਡੇ ਤਰੜ ਮਰੜ ਜਿਹੀ ਕਰੀ ਹੋਈ ਆ, ਵਿੱਚ ਸਮਾਰ ਕੇ ਰਗੜ ਲੂੰਗੀ। ਇਹ ਮਿਕਸੀ ਦਾ ਕੱਪ ਕਾਹਦੇ ਦਾ ਧੋਤਾ ਫਿਰ ਸੁੱਕਿਆ ਰਿਹਾ ਹੈ ਕੁਛ ਤਾਂ। ਹੁਣ ਤਾਂ ਕੋਈ ਚੀਜ਼ ਨਹੀਂ ਸੁੱਕਦੀ, ਉਹ ਸਭ ਨੂੰ ਸਲਾਬ ਚੜ੍ਹ ਜਾਂਦੀ ਹੈ। ਸੌਂਫ ਆਪਣੀ ਰਗੜੀ ਹੋਈ ਹੈਗੀ ਹੈ।
ਮੈਂ ਬਣਾਵਾਂਗੇ ਆਪਾਂ ਖੀਰ, ਕਿਉਂਕਿ ਅੱਜ ਦਸਵੀਂ ਹੈ ਜੀ। ਮੈਂ ਚੌਲ ਚੂਲ ਧੋ ਕੇ, ਸੁੱਕ ਕੇ, ਭਿਉਂ ਕੇ ਰੱਖਦੀ ਹਾਂ। ਕੰਮ ਨੇ ਜਿਹੜੇ ਹੱਦੋਂ ਵੱਧ ਹੀ ਪਏ ਨੇ। ਮੈਂ ਤੇ ਸੌਂਫ ਕੱਢ ਲਿਆਵਾਂ ਡੱਬਾ 'ਚ, ਆਹ ਧਰ ਆਉਣੀ ਅੰਦਰ ਹੈ। ਇੱਧਰ ਵੀ ਖਲਾਰਾ ਪਾਈ ਬੈਠੀ ਹਾਂ ਮੈਂ ਤਾਂ ਅੰਦਰ ਡੱਬੇ ਡੁੱਬਿਆਂ ਦੇ ਕੱਢ ਕੱਢ ਕੇ ਲੋਟ ਕਰਾਂ ਇਹਨਾਂ ਨੂੰ। ਇਹ 'ਚ ਹੈਗੀ ਸੌਂਫ ਰਗੜੀ ਹੋਈ। ਇਹ ਮੈਂ ਤੁਹਾਨੂੰ ਫੇਰ ਦੱਸੂ ਇਹਦਾ ਰਿਜ਼ਲਟ, ਪਹਿਲਾਂ ਵਰਤ ਲਾਂਦੇ ਸਾਨੂੰ ਵੀ ਇਹਦਾ ਕੀ ਰਿਜ਼ਲਟ ਆ। ਇਹ ਤੁਸੀਂ ਮੇਰੀ ਰੀਸ ਨਾਲ ਰਗੜ ਲਓ, ਤੁਸੀਂ ਨਾ ਰਗੜਿਓ ਹਜੇ। ਜਦੋਂ ਇਹਦਾ ਰਿਜ਼ਲਟ ਸਹੀ ਲੱਗਿਆ ਨਾ, ਫੇਰ ਦੱਸੂ ਮੈਂ ਤੁਹਾਨੂੰ। ਜੀਰਾ, ਜੀਰਾ ਆਪਣਾ ਹੁੰਦਾ ਨਾ, ਵੱਧ ਤੋਂ ਵੱਧ ਖਾਇਆ ਕਰੋ ਜੀ। ਮੈਂ ਤਾਂ ਕਿਤੇ ਕਿੱਲੋ ਕਦੇ ਅੱਧੀ ਕਿੱਲੋ ਤੋਂ ਘੱਟ ਕਦੇ ਨਹੀਂ ਮੰਗਾਇਆ ਹੈਗਾ ਜੀਰਾ। ਤੜਕੇ ਤੁੜਕੇ ਚ ਊਂ ਕੱਚਾ ਖਾਣਾ ਚਾਹੀਦਾ। ਗੈਸ ਕਰਤਾ ਆਪਾਂ ਨੇ ਬੰਦ। ਇਹ ਗਰਮ ਹੈ ਜੀ ਕੜਾਹੀ, ਇਹ ਗਰਮ ਕੜਾਹੀ ਨਾਲ ਹੀ ਵਧੀਆ ਹੋ ਜੂਗਾ। ਇਹ ਤੜਨ ਮਰੜ ਜੀ ਕਰੀ ਹੋਈ ਸੀ ਸੌਂਫ, ਇਹਨੂੰ ਆਪਾਂ ਹੁਣ ਰਗੜ ਦਾਂਗੇ ਮਿਕਸੀ 'ਚ। ਗੈਸ ਤਾਂ ਬੰਦ ਆ, ਬਸ ਕੜਾਹੀ ਗਰਮ ਹੈ, ਚੱਲ ਇੰਨੇ ਨਾਲ ਹੀ ਗਰਮ ਹੋ ਜੂ ਰਗੜੀ ਹੋਈ। ਗਰਮੀ ਜਾਨ ਨਿਕਲਣ ਤੇ ਮੀਂਹ ਤਾਂ ਫੇਰ ਆਊਗਾ। ਨਾ ਪਾਉਂਦਾ ਨਾ ਛੱਡਦਾ, ਕਣੀਆਂ ਜਿਹੀਆਂ ਪਾ ਲੈਂਦਾ, ਬੱਦਲਵਾਈ ਕਰ ਲੈਂਦਾ, ਬੱਦਲਵਾਈ ਨਹੀਂ ਪਾਉਂਦਾ। 15 ਦਿਨ ਹੋ ਗਏ ਮੀਂਹ ਦੇ ਨੂੰ। ਭਾਦਰੋਂ ਮਹੀਨਾ ਤਾਂ ਹੀ ਲੰਘ ਗਿਆ, ਸਾਉਣ ਸਾਰਾ ਸੁੱਕਾ ਲੰਘ ਗਿਆ। ਲੋ ਜੀ, ਤਿੰਨੇ ਚੀਜ਼ਾਂ ਆਪਾਂ ਇੱਕੋ ਜਿਹੀ ਇੱਕੋ ਜਿਹੀ ਮਾਤਰਾ 'ਚ ਲੈ ਲਿਓ। ਰਗੜਿਆ ਗਿਆ ਹੁਣ।
ਜ਼ਿਆਦਾ ਹੋ ਗਿਆ। ਮੈਨੂੰ ਇਹ ਵੀ ਕਿਸੇ ਤੇ ਮੈਂ ਡਰਦੀ ਡਰ ਚੀਜ਼ ਨਹੀਂ ਰਗੜਦੀ ਹੈਗੀ, ਮੈਨੂੰ ਡਰ ਲੱਗਦਾ ਜਦੋਂ ਰੇਸ ਜੀ ਬਾਹਲੀ ਆਉਂਦੀ ਹੈ ਜੀ, ਜਦੋਂ ਕਿਹਾ ਖਲੋਣ ਨਹੀਂ ਕਰਦੀ, ਉਦੋਂ ਮੈਨੂੰ ਡਰ ਲੱਗਦਾ ਉਹ ਤੋਂ। ਮੈਂ ਗੁਰਮਨ ਨੂੰ ਕਹੀ ਜਾਂਦੀ ਹਾਂ, ਗੁਰਮਨ ਪੁੱਤ ਰਗੜਦੇ ਰਗੜਦੇ।
ਇਹ ਤੱਤਾ ਨਹੀਂ ਪਾਉਣਾ ਉੱਤੇ।
ਚਲੋ ਕੋਈ ਗੱਲ ਨਹੀਂ। ਇੰਨਾ ਮਿਕਸਚਰ ਹੋ ਗਿਆ ਆਪਣਾ। ਹੁਣ ਆਪਾਂ ਡੱਬੇ 'ਚ ਤੱਤਾ ਨਾ ਪਾਵਾਂਗੇ। ਹਜੇ ਵੀ ਥੋੜਾ ਜਿਹਾ ਮੋਟਾ ਲੱਗਦਾ, ਕੋਈ ਲੱਗਦਾ ਤੇ ਬਾਹਲਾ ਜਿਹਾ ਹਲਕ ਨੂੰ ਚੜੀ ਜਾਊ ਹਨਾ। ਇਹ ਮੈਂ ਰਜਾ ਇਹ ਸਾਰੀ ਖਾ ਲਾਂ, ਫਿਰ ਮੈਂ ਤੁਹਾਨੂੰ ਰਿਜ਼ਲਟ ਦੱਸੂ ਇਹਦਾ ਵੀ ਕਾਹਦੀ ਦਵਾਈ ਹੈ, ਕਿਵੇਂ ਹੈ। ਚਲੋ ਜੀ, ਆਪਾਂ ਫੇਰ ਮਿਲਦੇ ਹਾਂ, ਸਬਜ਼ੀ ਬਣਾ ਲਈਏ, ਮੈਂ ਕੱਪ ਕੁੱਪ ਧੋ ਕੇ ਰੱਖ ਦਾਂ।
ਆਹ ਕੰਮ ਮੈਂ ਦੱਸਣਾ, ਮੈਂ ਤੈਨੂੰ ਦੱਸਤਾ,
ਦੱਸਣਾ। ਮਾੜੀ ਜਿਹੀ ਚੀਜ਼ ਲਿਆਊਗਾ ਜੀ, ਕਹੂਗਾ ਇੰਨੇ ਪੈਸੇ ਲਾ ਕੇ ਇੰਨੇ ਪੈਸੇ, ਜੇ ਕੋਈ ਮੈਂ ਚੀਜ਼ ਮੰਗਾ ਲਾ, ਕਹੂਗਾ ਨਾ ਹੱਥ ਦਾ ਟਾਈਟ ਹੈ।
ਮੈਂ ਤੈਨੂੰ ਦੱਸਤਾ ਵੀ ਇੱਕ ਗੇੜੇ ਦੇ ਹੁਣ 750 ਰੁਪਏ ਲੱਗ ਗਿਆ।
ਤੜਕੇ ਕਿੰਨੇ ਲੱਗੇ?
ਤੜਕੇ ਲੱਗਿਆ 1400, 1400 ਤੇ 200 ਤੇਲ ਦਾ।
ਇੰਨੀ ਦਵਾਈ ਲਾ ਪੈਂਦੀ ਆ ਮੈਂ ਨੂੰ, ਦੇਖ ਲਓ ਜੀ। ਹਾਂ,
ਆਹ ਦੇਖੀ ਕਿਵੇਂ ਕਰਦੀ ਐ।
ਵੀ ਹੁਣ ਮੈਨੂੰ ਸੱਦਣਗੇ ਹਜੇ ਤਾਂ ਪੁੱਤ ਮੈਂ ਉਧਰ ਖੀਰ ਬਣਾ ਕੇ ਆਉਣੀ ਆ, ਫੇਰ ਛੱਡੂ ਸੁਨੇਹਾ ਤੈਨੂੰ।
ਇਹਦਾ ਗਾਰਾ ਕਰਤਾ ਇਹ ਥੱਲੇ।
ਇਹ ਬੱਠਲ ਮੈਂ ਪਾਣੀ ਇਹਨੂੰ ਪੀਣ ਨੂੰ ਧਰਿਆ ਤੀ, ਜਿਹੜਾ ਪੀ ਲਿਆ ਪੀ ਲਿਆ, ਦੂਜਾ ਮਾਂ ਦੀ ਧੀ ਨੇ ਆਪਣੀ ਮਾਂ ਵਾਂਗੂ ਡੋਲਤਾ।
ਫਿਰ ਮਾਂ ਦੀ ਧੀ ਆ ਇਹ।
ਹਜੇ ਸੁੱਕਾ ਇੱਧਰ ਬੰਨਾਂਗੇ ਇਹਨੂੰ, ਸੁੱਕੇ ਥਾਂ ਇੱਧਰ ਬੰਨ ਦੇ।
ਹਾਂ, ਡੋਲਤਾ ਪਾਣੀ। ਦੇਖੀ ਦੇਖੀ ਲੈ।
ਹੁਣ ਇਹਨੂੰ ਐ ਵੀ ਛੱਡਣਗੇ ਮੈਨੂੰ।
ਹਾਂ, ਦੇਖੀ ਦੇਖੀ।
ਤੈਨੂੰ ਕੀ ਕਹਿੰਦੀ ਆ ਇਹ? ਖੜੀ ਆ ਤੜਕੇ ਦੀ ਉੱਥੇ ਖੜੀ ਆ। ਖੜ ਜਾ, ਖੜ। ਉਹਨੂੰ ਭੁੱਖ ਲੱਗਣ ਦੀ ਦਵਾਈ ਲਿਆਉਣੀ ਸੀ ਉਹ ਕੱਟੀ ਜੀ ਨੂੰ। ਭੁੱਖ ਲੱਗਦੀ ਆਪੇ ਕੱਖ ਖਾਂਦੀ, ਉਹਨੂੰ ਭੁੱਖ ਘੱਟ ਲੱਗਦੀ। ਖੜ ਜਾ। ਕਿਵੇਂ ਮੈਨੂੰ ਮਾਂਜਾ ਮਾਰਨਾ ਔਖਾ, ਪਰਾਂ ਹੋ ਜਾ ਕੱਟੀ ਤੋਂ। ਉਹਨੂੰ ਆਇਆ ਵੀ ਮੇਰੀ ਕੱਟੀ ਨੂੰ ਛੇੜਦੇ ਨੇ।
ਕੱਟੀ ਤਾਂ ਮੈਂ ਪਰਾਂ ਹੀ ਆ।
ਕਿਵੇਂ ਚੜਾਉਣ ਲੱਗ ਗਈ, ਦੇਖੋ ਗੱਲ ਆ ਕੋਈ।
ਲੈ,
ਲੈ।
ਕਿਵੇਂ ਕਰਦੀ ਐ।
ਹੋਰ ਮਾਂਜਾ ਮਾਰਨਾ ਔਖਾ ਕਰਦਾ ਰੋਟੀ ਨੇ ਵੀ। ਆ ਰਹਿ ਗਏ ਪਾਏ ਪਾ ਦੇਣੇ ਔਖੇ ਨੇ। ਆਹ ਦੇਖ ਚਰਗਲ ਕਰਤੇ ਪਰ ਤੇ ਥੋੜੀ ਦੋ ਬੱਠਲ ਰੇਤੇ ਸਿੱਟੂੰਗੀ ਇਹਨੂੰ, ਸੁੱਕੇ ਥਾਵੇਂ ਬੰਨੂ ਇੱਥੇ।
ਹੁਣ ਮੈਂ ਮੈਸਾਂ ਬਰਾਂਡੇ 'ਚ ਬੰਨ੍ਹੀਆਂ ਨੇ, ਇੱਥੇ ਹਵਾ ਲੱਗੂ। ਆ ਪੱਖਾ ਹੀ ਛੱਡ ਦੇ, ਮਰਨ ਵਾਲੀ ਹੋ ਗਈ।
ਦੋ ਪਾ ਕੇ ਕਣੀਆਂ ਅੱਗ ਲਾ ਦਿੰਦਾ ਰੱਬ।
ਹੋਰ।
ਆਹ ਦੇਖੀਂ ਕਿਵੇਂ ਟਾਂਗੀਆਂ ਲਾਉਂਦੀ ਆ ਥੱਲੇ।
ਹਜੇ ਉਧਰ ਮੇਰਾ ਕੰਮ ਪਿਆ ਕਰਨ ਵਾਲਾ, ਫੇਰ ਆਊਂ ਤੇ ਧਾਰਾਂ ਕੱਢਣ। 4:30 ਹੋ ਗਏ ਹੋਣਗੇ ਹੁਣ। ਉੱਤੀ ਹੋ ਗਿਆ ਨਾ। ਲੋ ਜੀ, ਆਪਾਂ ਗੋਹਾ ਸਿੱਟਿਆ, ਚੁੰਨੀ ਤੇ ਹੋ ਗਈ ਲੇਪੂ ਚੇਪੂ ਗੋਹੇ ਨਾਲ, ਮੁੜਕੇ ਨਾਲ। ਗੋਹਾ ਸਿੱਟਦੇ ਸਿੱਟਦੇ, ਪਾਣੀ ਪਿਆਉਂਦੇ ਪਿਆਉਂਦੇ। ਤੇ ਹੁਣ ਮੈਂ ਧਰ ਲਈ ਆ ਕੇ ਖੀਰ, ਖੀਰ ਬਣਾਵਾਂਗੇ ਅੱਜ। ਤੇ ਦਸਵੀਂ ਹੈਗੀ, ਖੀਰ ਬਣਾ ਕੇ ਫੇਰ ਜਾਊਂਗੀ ਧਾਰ ਕੱਢਣ। ਤੇ ਬਹੁਤ ਸਾਰੇ ਕੰਮ ਹੈ, ਗਰਮੀ ਨਾਲ ਮਰਨ ਵਾਲੀ ਹੋ ਗਈ, ਦੌਰਾ ਪੈਣ ਵਾਲਾ ਹੋ ਗਿਆ। ਫੇਰ ਕੰਮ ਤੇ ਕੰਮ ਭੱਜ ਭੱਜ ਨਿਬੜੇ ਨੇਗੇ। ਤੇ ਕੁਛ ਹਨਾ, ਇੱਥੋਂ ਜਿੱਥੋਂ 3 ਵੱਜ ਜਾਂਦੇ ਨੇ ਨਾ, ਦਿਨ ਜਾਂ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਵਗ ਜਾਂਦਾ ਕਿਧਰ ਨੂੰ। ਕੰਮ ਕਰਦੇ ਕਰਦੇ 3 ਵਜੇ, 2:45 ਕੰਮ ਕਰਨ ਲੱਗੇ ਸੀਗੇ, 4:45 ਹੋ ਗਏ। ਹਬੜਾ ਦਬੜੀ ਭੱਜ ਭੱਜ, ਉਹ ਕਰ ਲਿਆ, ਉਹ ਛੱਡ ਲਿਆ, ਉਹ ਕਰ ਲਿਆ, ਉਹ ਛੱਡ ਲਿਆ। ਤੇ ਫਿਰ ਆਪਾਂ ਜਾਵਾਂਗੇ ਧਾਰ ਕੱਢਣ। ਤੇ ਕਟਰੂ ਕੁਟਰੂ ਹੋਣਾ, ਹਜੇ ਤਾਂ ਭਲੂਣਾ ਥੱਲੇ ਦੁੱਧ ਤਾਂ ਥੋੜ੍ਹਾ ਹੀ ਹੁੰਦਾ ਹੈਗਾ, ਕਿਉਂਕਿ ਹਜੇ ਚੜ੍ਹੀਆਂ ਨਹੀਂ ਹੈਗੀਆਂ ਸਮਾਰ ਕੇ, ਕਿਉਂ ਕਟਰੂ ਚੁੰਘਾਉਣ ਤੇ ਟਾਈਮ ਲੱਗ ਜਾਂਦਾ, ਘੋਲ ਮਥੋਲੇ ਹੋਈ ਜਾਂਦੇ ਉਹਦੇ ਨਾਲ। ਆਪਾਂ ਪਾਉਣਾ ਦੁੱਧ। ਨਾਲ ਹੁਣ ਹੋਰ ਰਿੱਝੀ ਜਾਊ। ਫੇਰ ਆਪਾਂ ਜਿਹੜਾ ਰਹਿੰਦਾ ਦੁੱਧ ਆ ਫੇਰ ਪਾ ਲਾਂਗੇ ਜਿਵੇਂ ਜਿਵੇਂ ਥੋੜ੍ਹਾ, ਫੇਰ ਬਾਹਲਾ ਨਾ ਇੱਕਦਮ ਨਿਕਲ ਜਾਂਦੀ ਆ। ਕੋਲੇ ਖੜ੍ਹ ਕੇ ਹੌਲੀ ਹੌਲੀ ਖੀਰ ਬਣੂਗੀ ਘੱਟ ਸੇਕ ਨਾਲ। ਜਦੋਂ ਬਣ ਗਈ ਫੇਰ ਮਿਲਦੇ ਆ, ਕਿਉਂਕਿ ਇਹਦੇ ਵਿੱਚ ਕੁਛ ਹੋਰ ਤਾਂ ਪਾਉਂਦੇ ਨਹੀਂ, ਨਾ ਕਸਟਰਡ ਪਾਈਏ, ਨਾ ਕਾਜੂ ਬਦਾਮ ਪਾਈਏ, ਸਿੰਪਲ ਤਰੀਕੇ ਨਾਲ ਹੀ ਬਣਾ ਕੇ ਖਾਵਾਂਗੇ, ਕਿਉਂਕਿ ਮੱਝਾਂ ਸੂਈਆਂ ਕਰਕੇ ਨਾ ਦਸਵੀਂ ਨੂੰ ਬਣਾਉਣੀ ਜ਼ਰੂਰੀ ਹੁੰਦੀ ਹੈ ਸਾਨੂੰ। ਚਲੋ ਆਪਾਂ ਫੇਰ ਮਿਲਦੇ ਆਂਗੇ ਤੁਹਾਨੂੰ। ਜਹਾਜ਼ ਆ ਗਿਆ। ਲੋ ਜੀ, ਖੀਰ ਬਣ ਗਈ ਆ, ਆਪਾਂ ਢੱਕ ਦਿੱਤੀ ਹੈਗੀ। ਜਹਾਜ਼ ਆ ਗਿਆ, ਕਿੱਧਰ ਭੱਗ ਗਿਆ? ਦੀਂਹਦਾ ਹੈ ਨਹੀਂ ਕਿਤੇ, ਉੱਚਾ ਹੈ ਨਾ। ਲੋ ਜੀ, ਹੁਣ ਜਿਹੜਾ ਟਾਈਮ ਆ 5:30 ਹੋ ਗਏ ਨੇ, 5:15 ਆਪਣਾ ਹੋ ਗਿਆ ਧਾਰਾਂ ਦਾ ਟਾਈਮ। ਆਹ ਦੇਖ ਲਓ, ਸਰਦਾਰ ਜੀ ਕਹਿੰਦੇ ਪਹਿਲਾਂ ਤੂੰ ਆਪਦੀਆਂ ਮੈਸਾਂ ਦੀ ਧਾਰ ਕੱਢ ਲੈ, ਮੈਂ ਤਾਂ ਆਪਦੀ ਆਪੇ ਕੱਢ ਲੂੰ। ਮੈਂ ਕਿਹਾ ਕੱਟੀ ਕੁੱਟੀ ਚੁੰਘਵਾ ਦਿਓ ਮੇਰੇ ਨਾਲ। ਬੀਬੀ, ਮੇਰੀ ਖੀਰ ਵੀ ਪਾ ਦੇ, ਠੰਡੀ ਹੋ ਜੂ ਧਾਰਾਂ ਕੱਢਦੇ ਕੱਢਦੇ। ਇੱਕ ਕੌਲੇ 'ਚ ਖੀਰ ਖਾ ਲਾਂਗੇ। ਬਾਬੇ ਦਾ ਪੱਜ, ਸਾਰੇ ਟੱਬਰ ਦਾ ਰੱਜ। ਪੱਜ ਨਾਲ ਚੀਜ਼ ਬਣ ਜਾਂਦੀ ਹੈ। ਲੋ ਜੀ, ਆਪਾਂ ਹੁਣ ਬਾਲਟੀ ਚੱਕੀਏ ਆਪਣੀ।
ਆਹ ਮੀਂਹ ਜਿਹੇ ਨੇ ਨਾ ਲਹੂ ਪੀ ਲਿਆ। ਹੈਂ? ਹਾਂ, ਟੋਕਰੇ 'ਚ ਪਏ ਨੇ ਭਾਂਡੇ। ਆ ਵਰਦੀ ਆਈ ਤੀ ਕੁੜੀਆਂ ਦੀ, ਇਹ ਧੋਤੀ ਹੈਗੀ। ਹੁਣ ਟਿਊਸ਼ਨ ਗਈਆਂ ਹੋਈਆਂ ਨੇ। ਤੜਕੇ ਰੇਤਾ ਸਿੱਟ ਕੇ ਸੁੱਕਾ ਕਰਿਆ, ਹੁਣ ਦੂਜੇ ਕਿੱਲੇ ਤੇ ਬਦਲੂੰਗੀ। ਤੇ ਹਾਂ, ਖੜੀ ਹੋ ਗਈ। ਸਾਰੀਆਂ ਬੈਠੀਆਂ ਰੱਜੀਆਂ ਪੁੱਜੀਆਂ। ਆਹ ਤਾਂ ਦੇਖ ਕੇ ਖੜੀ ਹੋ ਗਈ। ਲੋ ਜੀ, ਆਪਾਂ ਕੱਟੀ ਛੱਡ ਦਿੱਤੀ ਹੈ। ਆਪਾਂ ਕੱਢਦੇ ਆਂ ਧਾਰ ਇਹਨੂੰ ਚੁੰਘਾ ਕੇ। ਤੇ ਬਹੁਤ ਸਾਰੇ ਕੰਮ ਹੋ ਜਾਂਦੇ ਨੇ ਆਥਣ ਤੜਕੇ, ਵਾਰਾ ਸਾਰਾ ਨਹੀਂ ਆਉਂਦਾ ਕੰਮ ਦਾ ਕਿਸੇ ਦਾ ਵੀ। ਤੇ ਆਪਾਂ ਕਰਦੇ ਆਂ ਜੀ ਵੀਡੀਓ the and. ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰ ਦਿਓ। ਤੇ ਮੈਨੇ ਫੋਨ ਧਰ ਆਉਣੀ ਆ, ਨੇ ਸਰਦਾਰ ਜੀ ਨੂੰ ਠਾ ਆਉਣੀ ਆ। ਕੱਲ੍ਹ ਤਾਂ ਵਧੀਆ ਚੁੰਘ ਲੈਣੇ, ਦੋ ਤਿੰਨ ਦਿਨ ਤਾਂ ਨਾ ਇਹਨਾਂ ਨੇ ਘੋਲ ਮਥੋਲਾ ਜੀ ਕਰਾਇਆ, ਤੜਕੇ ਵੀ ਮਸਾਂ ਚੁੰਘਿਆ, ਹੁਣ ਵਧੀਆ ਹੋ ਗਈ। ਕਿਰੋ ਚੋਂਗੇ ਧਾਰ? ਲੋ ਜੀ, ਆਪਾਂ ਕਰ ਦਿਆਂਗੇ ਹੁਣ ਵੀਡੀਓ the and. ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕੱਲ੍ਹ ਨੂੰ ਕਿਸੇ ਸੋਹਣੇ ਜਿਹੇ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।